ਪੰਜਾਬ ਕਾਂਗਰਸ 7 ਸੀਟਾਂ ਲੈ ਕੇ ਖੁਸ਼ ਨਜ਼ਰ ਆ ਰਹੀ ਹੈ ਲੋਕ ਸਭਾ ਦੇ ਵਿੱਚ, ਲੇਕਿਨ ਉੱਥੇ ਹੀ ਕਾਂਗਰਸ ਦੇ pargat singh ਇਹਨਾਂ ਚੋਣ ਨਤੀਜਿਆਂ ਤੋਂ ਨਾ ਖੁਸ਼ ਨਜ਼ਰ ਆ ਰਹੇ ਨੇ। ਕਾਰਨ ਕੀ ਨੇ?
ਦੇਖ ਕੇ ਸਾਨੂੰ ਲੱਗਦਾ ਹੈ ਕਿ 7 ਸੀਟਾਂ ਕਾਂਗਰਸ ਜਿਹੜੀ ਆ ਉਹ ਜਿੱਤ ਚੁੱਕੀ ਹੈ ਤੇ ਬੜਾ ਵਧੀਆ ਪਰਫਾਰਮੈਂਸ ਜਿਹੜੀ ਹੈ ਉਹ ਰਹੀ ਹੈ ਕਾਂਗਰਸ ਦੀ, ਇਸ ਤਰੀਕੇ ਦੇ ਨਾਲ ਲੱਗ ਰਿਹਾ। ਪਰ ਜਦੋਂ ਆਪਾਂ ਅੰਕੜਿਆਂ ਨੂੰ ਘੋਖਦੇ ਹਾਂ ਚੰਗੇ ਤਰੀਕੇ ਦੇ ਨਾਲ, ਤਾਂ ਉਸ ਤੋਂ ਕਾਂਗਰਸ ਦੀ ਪਰਫਾਰਮੈਂਸ ਦੀ ਜਿਹੜੀ ਆ ਉਹ ਪੋਲ ਖੁੱਲ੍ਹਦੀ ਹੈ। 16% ਐਤਕੀ Aam Aadmi Party ਦੀ ਵੋਟ ਪਰਸੈਂਟੇਜ ਟੁੱਟੀ ਹੈ, 5% ਜਿਹੜੀ ਆ ਉਹ ਅਕਾਲੀ ਦਲ ਦੀ ਟੁੱਟੀ। ਉਹ ਟੁੱਟ ਕੇ ਆਉਣੀ ਕਿੱਥੇ ਚਾਹੀਦੀ ਸੀ? ਉਹ ਕਾਂਗਰਸ ਕੋਲੇ ਆਉਣੀ ਚਾਹੀਦੀ ਸੀ, ਪਰ ਉਹ ਕਾਂਗਰਸ ਕੋਲੇ ਨਹੀਂ ਆਈ, ਉਹ ਬੀਜੇਪੀ ਕੋਲੇ ਗਈ, ਉਹ ਆਜ਼ਾਦ ਉਮੀਦਵਾਰਾਂ ਦੇ ਕੋਲੇ ਗਈ। ਕਾਂਗਰਸ ਕੋਲੇ ਕਿੰਨੀ ਆਈ? ਸਿਰਫ ਔਰ ਸਿਰਫ 3%। ਵਿਧਾਨ ਸਭਾ ਜਿਹੜੀਆਂ ਸੀਟਾਂ ਨੇ ਉਹ ਕਾਂਗਰਸ ਇਹਨਾਂ ਲੋਕ ਸਭਾ ਚੋਣਾਂ ਦੇ ਅੰਦਰ 38 ਜਿੱਤੀ ਹੈ ਤੇ 32 Aam Aadmi Party ਜਿੱਤੀ ਹੈ। ਪਰ ਦੂਜੇ ਪਾਸੇ ਦੂਜੇ ਨੰਬਰ ਤੇ ਜਿਹੜੀਆਂ ਵਿਧਾਨ ਸਭਾ ਸੀਟਾਂ ਤੇ ਕਾਂਗਰਸ ਰਹੀ ਉਹ 40 ਤੇ ਔਰ 54 ਤੇ ਅੱਜ ਵੀ ਦੂਜੇ ਨੰਬਰ ਤੇ ਜਿਹੜੀ ਉਹ Aam Aadmi Party ਹੀ ਰਹੀ ਹੈ। ਮਾਲਵਾ ਨਾ ਜਿਹੜਾ ਮਾਲਵਾ ਵੱਡੀ ਭੂਮਿਕਾ ਨਿਭਾਉਂਦਾ ਸਰਕਾਰ ਬਣਾਉਣ ਦੇ ਵਿੱਚ, ਔਰ Aam Aadmi Party ਦੀ ਸਰਕਾਰ ਵੀ ਜਿਹੜੀ ਉਹ ਮਾਲਵੇ ਤੋਂ ਹੀ ਜਿਹੜੀ ਉਹ ਬਣੀ ਹੈ। ਪਰ ਹਾਲੇ ਵੀ ਮਾਲਵੇ ਦੇ ਵਿੱਚ ਕਾਂਗਰਸ ਦੀ ਜਿਹੜੀ ਹਾਲਤ ਬਹੁਤ ਪਤਲੀ ਹੈ ਲਖਵਿੰਦਰ ਜੀ। ਜੇ ਮਾਲਵੇ ਦੀ ਮੈਂ ਗੱਲ ਕਰ ਲਾਂ, ਕਾਂਗਰਸ ਦੀ ਹਾਲਤ ਜਿੱਥੇ ਪਤਲੀ ਹੈ, ਸੁਧਾਰ ਹੀ ਨਹੀਂ ਸਕੀ ਮਾਲਵੇ ਦੇ ਵਿੱਚ ਕਾਂਗਰਸ ਆਪਣੇ ਆਪ ਨੂੰ, ਤਾਂ ਜੇ ਗੱਲ ਕਰਾਂ ਫਾਜ਼ਿਲਕਾ ਦੇ ਵਿੱਚ ਇਹਨਾਂ ਨੂੰ ਸਿਰਫ 2 ਹੀ ਸੀਟਾਂ ਆਈਆਂ, ਫਿਰੋਜ਼ਪੁਰ ਦੇ ਵਿੱਚ ਕੋਈ ਨਹੀਂ, ਮੁਕਤਸਰ ਦੇ ਵਿੱਚ ਕੋਈ ਨਹੀਂ, ਬਠਿੰਡੇ ਦੇ ਵਿੱਚ ਕੋਈ ਨਹੀਂ, ਮਾਨਸੇ ਦੇ ਵਿੱਚ ਕੋਈ ਨਹੀਂ, ਬਰਨਾਲੇ ਦੇ ਵਿੱਚ ਕੋਈ ਨਹੀਂ, ਮਲੇਰਕੋਟਲੇ ਦੇ ਵਿੱਚ ਜਿਹੜੀਆਂ ਸੀਟਾਂ ਆਈਆਂ ਨੇ ਉਹ ਆਈਆਂ ਨੇ ਮੋਦੀ ਵਰਸਸ ਮੁਸਲਮਾਨ ਦੇ ਕਰਕੇ। ਸੰਗਰੂਰ ਦੇ ਵਿੱਚ ਸੀਟ ਕੋਈ ਨਹੀਂ, ਮੋਹਾਲੀ ਦੇ ਵਿੱਚ ਜਿਹੜੀਆਂ ਉਹ ਸਿਰਫ ਇਹਨਾਂ ਨੂੰ 2 ਸੀਟਾਂ ਆਈਆਂ, ਪਟਿਆਲੇ ਦੇ ਵਿੱਚ ਸਿਰਫ ਇਹਨਾਂ ਨੂੰ ਜਿਹੜੀਆਂ ਉਹ 2 ਸੀਟਾਂ ਆਈਆਂ ਨੇ ਤੇ ਲੁਧਿਆਣੇ ਦੇ ਵਿੱਚ ਜਿਹੜੀਆਂ ਸੀਟਾਂ ਉਹ 4 ਆਈਆਂ ਨੇ। ਮਤਲਬ ਮਾਲਵੇ ਦੇ ਵਿੱਚ ਹਾਲਤ ਕਾਂਗਰਸ ਦੀ ਹਾਲੇ ਵੀ ਬਹੁਤ ਪਤਲੀ ਹੈ ਲਖਵਿੰਦਰ ਜੀ। ਇੱਕ ਕਾਰਨ ਇਹ ਵੀ ਹੈਗਾ ਲਖਵਿੰਦਰ ਜੀ ਕਿ ਜਿਹੜਾ ਸ਼ਹਿਰੀ ਵੋਟਰ ਹੈ, ਸ਼ਹਿਰੀ ਵੋਟਰ ਇਸ ਕਰਕੇ ਜਿਹੜਾ ਜੁੜ ਗਿਆ ਬੀਜੇਪੀ ਦੇ ਨਾਲ, ਬੀਜੇਪੀ ਦੇ ਨਾਲ ਸ਼ਹਿਰੀ ਵੋਟਰ ਇਸ ਕਰਕੇ ਜੁੜ ਗਿਆ, ਇੱਕ ਤਾਂ ਰਾਮ ਮੰਦਿਰ ਦੇ ਕਰਕੇ, ਦੂਜਾ ਕਾਂਗਰਸ ਦੇ ਵਿੱਚ ਹਿੰਦੂ ਲੀਡਰਸ਼ਿਪ ਦਾ ਉਭਾਰ ਨਾ ਹੋਣਾ, ਇਸ ਚੀਜ਼ ਦੇ ਕਰਕੇ ਹਿੰਦੂ ਵੋਟਰ ਜਿਹੜਾ ਇੱਕ ਪਾਸੇ ਇਕੱਠਾ ਹੋ ਗਿਆ, ਬੀਜੇਪੀ ਵਾਲੇ ਇਕੱਠਾ ਹੋ ਗਿਆ। ਪਿੰਡਾਂ ਦਾ ਜਿਹੜਾ ਵੋਟਰ ਸੀਗਾ ਉਹ ਬੀਜੇਪੀ ਨੂੰ ਲਾਈਕ ਨਹੀਂ ਸੀ ਕਰ ਰਿਹਾ, Aam Aadmi Party ਤੋਂ ਲੋਕ ਜਿਹੜੇ ਅੱਕੇ ਹੋਏ ਸੀ, ਹੋਰ ਕੋਈ ਆਪਸ਼ਨ ਹੈ ਨਹੀਂ ਸੀ, ਇਸ ਕਰਕੇ ਕਾਂਗਰਸ ਨੂੰ ਵੋਟਾਂ ਪਾਤੀਆਂ, ਨਾ ਕਿ ਲੀਡਰਸ਼ਿਪ ਦੇ ਕਰਕੇ ਪਾਤੀਆਂ। ਕਾਂਗਰਸ ਦੇ ਬਹੁਤੇ ਲੀਡਰ ਕਹੀ ਜਾਂਦੇ ਆ ਜੀ ਸਾਡੀ ਲੀਡਰਸ਼ਿਪ ਦੇ ਕਰਕੇ ਸੀਟਾਂ ਆ ਗਈਆਂ, ਇੱਕ ਕਹਿੰਦਾ ਜੀ ਮੇਰੀ ਚਣਕਿਆ ਨੀਤੀ ਦੇ ਕਰਕੇ ਸੀਟਾਂ ਆ ਗਈਆਂ। ਉਹਨੂੰ ਚਣਕਿਆ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੈਨੂੰ ਵੀ ਚੈਲੰਜ ਹੈ, ਔਰ ਜਿਹੜਾ ਵੀ ਬੰਦਾ ਕਹਿੰਦਾ ਕਿ ਸਾਡੇ ਕਰਕੇ ਸੀਟਾਂ ਆਈਆਂ, ਉਹਨਾਂ ਨੂੰ ਚੈਲੰਜ ਹੈ ਸਾਡੇ ਨਾਲ ਇੰਟਰਵਿਊ ਕਰਨ ਤੇ ਸਮਝਾਉਣ ਸਾਨੂੰ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਚਣਕਿਆ ਨੀਤੀ ਦੇ ਕਰਕੇ ਸੀਟਾਂ ਆਈਆਂ, ਨਹੀਂ ਤਾਂ ਫਿਰ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਭਾਈ ਤੁਹਾਡੀ ਚਣਕਿਆ ਨੀਤੀ ਦੇ ਕਰਕੇ ਨਹੀਂ, ਤੁਹਾਡੀ ਚਣਕਿਆ ਕਰਕੇ ਤਾਂ ਸੀਟਾਂ ਕਾਂਗਰਸ ਵਾਲੇ ਹੋਰ ਹਾਰ ਗਈ ਹੈ।
ਜਿਹੜੇ ਇਹ ਗੱਲਾਂ ਕਰਦੇ ਆ ਕਿ ਸਾਡੇ ਕਰਕੇ ਸੀਟਾਂ ਜਿੱਤੀਆਂ, ਸਾਡੀ ਚਣਕਿਆ ਨੀਤੀ ਦੇ ਕਰਕੇ ਸੀਟਾਂ ਜਿੱਤੀਆਂ, ਉਹ ਮੈਨੂੰ ਆਪਦੇ ਵਿਰੋਧੀ ਧਿਰ ਦੇ ਕੈਰੀਅਰ ਦੇ ਵਿੱਚ ਇੱਕ ਕੰਮ ਦੱਸ ਦੇਣ ਕਿ ਅਸੀਂ ਇੱਕ ਮੁੱਦਾ ਜਿਹੜਾ ਚੱਕਿਆ ਸੀ ਤੇ ਉਹ ਅੰਜਾਮ ਤੱਕ ਪਹੁੰਚਾਤਾ, ਤੇ ਅਸੀਂ ਲੜਾਈ ਇੱਕ ਦਿਨ ਵੀ Bhagwant Maan ਦੇ ਖਿਲਾਫ ਠੋਕ ਕੇ ਲੜੀ ਆ, ਇਹ ਚਣਕਿਆ ਦੱਸ ਦੇਣ ਸਾਨੂੰ, ਤੇ ਫਿਰ ਅਸੀਂ ਮੰਨ ਜਾਂਗੇ ਭਾਈ ਕਿ ਵਿਰੋਧੀ ਧਿਰ ਬੜੀ ਸਟਰੋਂਗ ਹੋ ਕੇ ਨਿਕਲੀ ਹੈ ਤੇ ਲੋਕਾਂ ਨੂੰ ਵਿਰੋਧੀ ਧਿਰ ਤੇ ਭਰੋਸਾ ਹੋ ਗਿਆ। ਕੰਮ ਤਾਂ ਕੋਈ ਕਦੇ ਚੱਜ ਦਾ ਕੀਤਾ ਨਹੀਂ। ਜੇ ਵਿਰੋਧੀ ਧਿਰ ਦੀ ਭੂਮਿਕਾ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਕੋਈ ਨਿਭਾ ਰਿਹਾ ਤਾਂ ਉਹ ਸੁਖਪਾਲ ਸਿੰਘ ਖਹਿਰਾ, ਬਿਕਰਮ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ ਵੀ ਚੰਗਾ ਬੋਲਦੇ ਰਹੇ ਆ। ਹਾਲੇ ਕੁੰਵਰ ਵਿਜੇ ਪ੍ਰਤਾਪ ਬਹੁਤ ਚੰਗੇ ਮੁੱਦੇ ਚੱਕਦੇ ਰਹੇ ਆ, pargat singh ਹੋਣੀ ਵੀ ਚੰਗੇ ਮੁੱਦੇ ਜਿਹੜੇ ਉਹ ਚੱਕਦੇ ਰਹੇ ਆ। ਹੋਰ ਤਾਂ ਕੋਈ ਲੀਡਰ ਬੋਲਦਾ ਹੀ ਨਹੀਂ। ਦੱਸੋ ਹੋਰ ਕੋਈ ਲੀਡਰ ਬੋਲਦਾ ਤਾਂ? ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ, ਐਡਾ ਵੱਡਾ ਮੁੱਦਾ, ਉਹ ਮੰਤਰੀ ਹਲੇ ਵੀ ਜਿਹੜਾ ਉਹ ਕੈਬਨਿਟ ਦੇ ਵਿੱਚ ਹੈ। ਚਰਨਜੀਤ ਸਿੰਘ ਚੰਨੀ ਤੋਂ ਬਿਨਾਂ, ਬਿਕਰਮ ਸਿੰਘ ਮਜੀਠੀਆ ਤੋਂ ਬਿਨਾਂ ਤੇ ਸੁਖਪਾਲ ਸਿੰਘ ਖਹਿਰਾ ਤੋਂ ਬਿਨਾਂ ਉਸ ਮੁੱਦੇ ਤੇ ਕੋਈ ਬੋਲਿਆ ਹੀ ਨਹੀਂ। ਬਾਕੀ ਲੀਡਰ ਜਿਹੜੇ ਉਹ ਚੁੱਪ ਦੀ ਨੀਂਦ ਹੀ ਸੌਂ ਗਏ, ਜਿਹੜੇ ਵਿਰੋਧੀ ਧਿਰ ਕਹਾਉਂਦੀ ਹੈ ਕਾਂਗਰਸ ਆਪਦੇ ਆਪ ਨੂੰ, ਕਿਉਂ ਨਹੀਂ ਬੋਲਦੇ? ਡਰਦੇ ਆ, ਕੋਈ ਨਾ ਕੋਈ ਮਸਲੇ ਆ ਉਹਨਾਂ ਦੇ। ਗਾਂਧੀ ਦੀ ਗੱਲ ਕਰ ਲਈਏ, ਕਾਂਗਰਸ ਨੇ ਗਾਂਧੀ ਨੂੰ ਹਰਾਉਣ ਦਾ ਪੂਰਾ ਜ਼ੋਰ ਲਾਇਆ, ਪਰ ਗਾਂਧੀ ਜਿੱਤਿਆ, ਉਹ ਆਪਦੇ ਦਮ ਤੇ ਜਿੱਤਿਆ, ਆਪਦੀ ਫੇਸ ਵੈਲਿਊ ਦੇ ਕਰਕੇ ਜਿੱਤਿਆ ਹੈ। ਕਾਂਗਰਸ ਦੇ ਬਹੁਤੇ ਲੀਡਰਾਂ ਨੇ ਹਰਾਉਣ ਦੀ ਕੋਸ਼ਿਸ਼ ਜਿਹੜੀ ਉਹਨਾਂ ਨੂੰ ਕੀਤੀ, ਆਪਾਂ ਦੇਖਿਆ ਹੀ ਹੈ। ਜੇ ਕਾਂਗਰਸ ਕਹੇ ਲਓ ਜੀ ਠੀਕ ਹੈ, ਆਹ 7 ਸੀਟਾਂ ਜਿੱਤ ਲਈਆਂ, ਸਾਡੀ ਤਾਂ ਸਰਕਾਰ ਪੱਕੀ ਹੈ, ਇਹ ਗੱਲਾਂ ਨਹੀਂ, ਇਹ ਗੱਲਾਂ ਚੱਲਣੀਆਂ ਨਹੀਂ, ਥੁੱਕ ਨਾ ਪਕੌੜੇ ਆ ਇਹ। ਜੇ ਕਾਂਗਰਸ ਸੋਚੇ ਕਿ ਸਾਡੀਆਂ ਸੀਟਾਂ ਜਿਹੜੀਆਂ ਉਹ ਇਸ ਵਾਰ ਵੱਧ ਆ ਗਈਆਂ ਤੇ 27 ਦੇ ਵਿੱਚ ਸਾਡੀ ਸਰਕਾਰ ਬਣੂ, ਇਹ ਭੁਲੇਖਾ। 19 ਦੇ ਵਿੱਚ ਕਿਹਦੀਆਂ ਸੀਟਾਂ ਵੱਧ ਆਈਆਂ ਸੀ? ਕਾਂਗਰਸ ਦੀਆਂ ਸੀਟਾਂ ਵੱਧ ਆਈਆਂ ਸੀ ਨਾ, ਤਾਂ ਫਿਰ 22 ਦੇ ਵਿੱਚ ਸਰਕਾਰ ਕਿਉਂ ਨਹੀਂ ਬਣੀ? Aam Aadmi Party ਨੂੰ 19 ਦੇ ਵਿੱਚ ਕਿੰਨੀਆਂ ਸੀਟਾਂ ਆਈਆਂ ਸੀ? ਇੱਕ ਸੀਟ ਆਈ ਸੀ, ਤਾਂ ਫਿਰ Aam Aadmi Party ਦੀ 22 ਦੇ ਵਿੱਚ ਸਰਕਾਰ ਜਿਹੜੀ ਕਿਹੜੇ ਤਰੀਕੇ ਨਾਲ ਬਣ ਗਈ? ਜਿੱਥੇ ਵੀ ਅਸੀਂ ਗਏ ਹਾਂ, ਪੰਜਾਬ ਦੇ ਜਿਸ ਕਿਸੇ ਵੀ ਹਿੱਸੇ ਦੇ ਵਿੱਚ ਕਵਰੇਜ ਲਈ ਗਏ ਹਾਂ, ਉੱਥੇ ਇਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ Aam Aadmi Party ਤੋਂ ਲੋਕ ਅੱਕੇ ਹੋਏ ਸੀਗੇ ਔਰ ਮੁੜਨਾ ਉਹ ਅਕਾਲੀ ਦਲ ਅਤੇ ਕਾਂਗਰਸ ਕੋਲੇ ਵੀ ਨਹੀਂ ਚਾਹੁੰਦੇ ਸੀ, ਔਰ ਅਕਾਲੀ ਦਲ ਦੇ ਕਮਜ਼ੋਰ ਹੋਣ ਤੋਂ ਬਾਅਦ ਇੱਕ ਖੇਤਰੀ ਪਾਰਟੀ ਦੀ ਸਪੇਸ ਹਾਲੇ ਵੀ ਬਾਕੀ ਹੈ, ਔਰ ਜੇਕਰ ਉਸ ਚੀਜ਼ ਨੂੰ ਅੰਮ੍ਰਿਤਪਾਲ ਹੋਣੀ ਭਰ ਦਿੰਦੇ ਆ ਤਾਂ 27 ਜਿਹੜੀ ਹੈ ਉਹ ਕਾਂਗਰਸ ਦੇ ਲਈ ਹੋਰ ਵੀ ਦੂਰ ਜਿਹੜੀ ਆ ਉਹ ਹੋ ਜਾਣੀ ਹੈ। ਕਿ ਮੈਂ ਫੇਰ ਚੈਲੰਜ ਕਰਦਾ ਕਾਂਗਰਸ ਦੀ ਲੀਡਰਸ਼ਿਪ ਨੂੰ, ਚਣਕਿਆਂ ਨੂੰ ਵੀ, ਔਰ ਹੋਰ ਲੀਡਰਸ਼ਿਪ ਜਿਹੜੀ ਕਹਿੰਦੀ ਹੈ ਕਿ ਸਾਡੇ ਕਰਕੇ ਸੀਟਾਂ ਜਿੱਤੀਆਂ, ਸਾਡੇ ਨਾਲ ਇੰਟਰਵਿਊ ਕਰ ਲੈਣ ਤੇ ਦੱਸ ਦੇਣ ਕਿ ਕਿਵੇਂ ਤੁਸੀਂ ਇਹ ਸੀਟਾਂ ਜਿੱਤੀਆਂ, ਤੁਹਾਡੇ ਕਰਕੇ ਕਿਵੇਂ ਜਿੱਤੀਆਂ, ਨਹੀਂ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਤੁਹਾਡੇ ਕਰਕੇ ਹਾਰੀਆਂ ਕਿਵੇਂ ਆ, ਤੁਹਾਡੇ ਕਰਕੇ ਅੱਜ ਵੀ ਹਾਲਤ ਪਤਲੀ ਕਿਵੇਂ ਹੈ, ਸਾਰੀ ਗੱਲ ਅਸੀਂ ਸਮਝਾ ਦਿਆਂਗੇ, ਚੈਲੰਜ ਕਰਦੇ ਹਾਂ।
ਲੋਕ ਸਭਾ ਦੇ ਚੋਣ ਨਤੀਜਿਆਂ ਤੋਂ ਜਿੱਥੇ ਪੰਜਾਬ ਕਾਂਗਰਸ ਖੁਸ਼ ਨਜ਼ਰ ਆ ਰਹੀ ਹੈ, ਆਪਣੀ ਪਿੱਠ ਥਾਪੜਦੀ ਹੋਈ ਨਜ਼ਰ ਆਈ ਹੈ ਸੀਨੀਅਰ ਲੀਡਰਸ਼ਿਪ, ਉੱਥੇ ਹੀ ਕਾਂਗਰਸ ਦੇ ਸੀਨੀਅਰ ਲੀਡਰ pargat singh ਇਹਨਾਂ ਚੋਣ ਨਤੀਜਿਆਂ ਤੋਂ ਨਾ ਖੁਸ਼ ਨਜ਼ਰ ਆ ਰਹੇ ਨੇ। ਕਿਉਂ, ਕਾਰਨ ਕੀ ਨੇ, ਇਹਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ। ਸੁਖਵਿੰਦਰ ਜੀ, ਪੰਜਾਬ ਕਾਂਗਰਸ 7 ਸੀਟਾਂ ਲੈ ਕੇ ਖੁਸ਼ ਨਜ਼ਰ ਆ ਰਹੀ ਹੈ ਲੋਕ ਸਭਾ ਦੇ ਵਿੱਚ, ਲੇਕਿਨ ਉੱਥੇ ਹੀ ਕਾਂਗਰਸ ਦੇ pargat singh ਇਹਨਾਂ ਚੋਣ ਨਤੀਜਿਆਂ ਤੋਂ ਨਾ ਖੁਸ਼ ਨਜ਼ਰ ਆ ਰਹੇ ਨੇ, ਕਾਰਨ ਕੀ ਨੇ?
ਕਾਰਨ ਇਹ ਹੈ ਕਿ pargat singh ਗਰਾਊਂਡ ਹਕੀਕਤ ਜਿਹੜੀ ਹੈ ਉਹ ਸਮਝ ਚੁੱਕੇ ਹੈ। ਉਹ ਸਮਝ ਚੁੱਕੇ ਹੈ ਕਿ ਇਹ ਸਾਡੀ ਜਿੱਤ ਨਹੀਂ, ਇਹ Aam Aadmi Party ਤੇ Bhagwant Maan ਦੀ ਹਾਰ ਹੈ, ਨਾ ਕਿ ਇਹ ਜਿੱਤ ਸਾਡੇ ਲੀਡਰਸ਼ਿਪ ਦੇ ਕਰਕੇ ਜਿਹੜੀ ਹੈ ਹੋਈ ਹੈ। ਉਹ ਇਹ ਗੱਲ ਨੂੰ ਸਮਝ ਚੁੱਕੇ ਆ ਚੰਗੀ ਤਰ੍ਹਾਂ। ਜੇ ਗਰਾਊਂਡ ਹਕੀਕਤ ਦੀ ਗੱਲ ਕਰੀਏ ਤਾਂ ਗਰਾਊਂਡ ਦੇ ਉੱਪਰ ਜੋ ਕੁਝ ਚੱਲ ਰਿਹਾ ਲਖਵਿੰਦਰ ਜੀ, ਆਪਾਂ ਸਭ ਨੂੰ ਪਤਾ ਹੀ ਹੈਗਾ। ਔਰ ਜੋ ਇਹ ਨਤੀਜੇ ਆਏ ਆ, ਪਹਿਲੀ ਨਜ਼ਰੇ ਜੇ ਆਪਾਂ ਦੇਖੀਏ, ਪਹਿਲੀ ਨਜ਼ਰੇ ਇਹ ਦੇਖ ਕੇ ਸਾਨੂੰ ਲੱਗਦਾ ਹੈ ਕਿ 7 ਸੀਟਾਂ ਕਾਂਗਰਸ ਜਿਹੜੀ ਆ ਉਹ ਜਿੱਤ ਚੁੱਕੀ ਹੈ ਤੇ ਬੜਾ ਵਧੀਆ ਪਰਫਾਰਮੈਂਸ ਜਿਹੜੀ ਹੈ ਉਹ ਰਹੀ ਹੈ ਕਾਂਗਰਸ ਦੀ, ਇਸ ਤਰੀਕੇ ਦੇ ਨਾਲ ਲੱਗ ਰਿਹਾ। ਪਰ ਜਦੋਂ ਆਪਾਂ ਅੰਕੜਿਆਂ ਨੂੰ ਘੋਖਦੇ ਹਾਂ ਚੰਗੇ ਤਰੀਕੇ ਦੇ ਨਾਲ, ਤਾਂ ਉਸ ਤੋਂ ਕਾਂਗਰਸ ਦੀ ਪਰਫਾਰਮੈਂਸ ਦੀ ਜਿਹੜੀ ਆ ਉਹ ਪੋਲ ਖੁੱਲ੍ਹਦੀ ਹੈ। ਇਸ ਕਰਕੇ pargat singh ਜਿਹੜਾ ਇਸ ਤਰੀਕੇ ਦੀ ਗੱਲ ਕਰ ਰਹੇ ਆ, pargat singh ਸਮਝ ਚੁੱਕਿਆ ਪੂਰੀ ਗਰਾਊਂਡ ਦੀ ਹਕੀਕਤ ਜਿਹੜੀ ਆ ਹੈ ਕੀ ਹੈ। ਹੁਣ ਸਭ ਤੋਂ ਪਹਿਲੇ ਜੇ ਮੈਂ ਗੱਲ ਕਰਾਂ, 2022 ਦੇ ਵਿੱਚ Aam Aadmi Party ਦੀ ਵੋਟ ਪਰਸੈਂਟੇਜ 42% ਸੀਗੀ। ਉਹਨਾਂ ਦੀ ਐਤਕੀ ਵੋਟ ਪਰਸੈਂਟੇਜ ਟੁੱਟ ਕੇ 16% ਟੁੱਟ ਕੇ 26 ਤੇ ਰਹਿ ਗਈ ਹੈ। 16% ਐਤਕੀ Aam Aadmi Party ਦੀ ਵੋਟ ਪਰਸੈਂਟੇਜ ਟੁੱਟੀ ਹੈ, 5% ਜਿਹੜੀ ਆ ਉਹ ਅਕਾਲੀ ਦਲ ਦੀ ਟੁੱਟੀ ਹੈ। ਉਹ ਟੁੱਟ ਕੇ ਆਉਣੀ ਕਿੱਥੇ ਚਾਹੀਦੀ ਸੀ? ਉਹ ਕਾਂਗਰਸ ਕੋਲੇ ਆਉਣੀ ਚਾਹੀਦੀ ਸੀ, ਪਰ ਉਹ ਕਾਂਗਰਸ ਕੋਲੇ ਨਹੀਂ ਆਈ, ਉਹ ਬੀਜੇਪੀ ਕੋਲੇ ਗਈ, ਉਹ ਆਜ਼ਾਦ ਉਮੀਦਵਾਰਾਂ ਦੇ ਕੋਲੇ ਗਈ। ਕਾਂਗਰਸ ਕੋਲੇ ਕਿੰਨੀ ਆਈ? ਸਿਰਫ ਔਰ ਸਿਰਫ 3%। ਹੁਣ 26% ਤੇ ਹੀ Aam Aadmi Party ਹੈ, 26% ਤੇ ਹੀ ਜਿਹੜੀ ਹੈ ਉਹ ਕਾਂਗਰਸ ਹੈ। ਕਾਂਗਰਸ ਨੇ 26% ਦੇ ਨਾਲ 7 ਸੀਟਾਂ ਜਿੱਤੀਆਂ ਨੇ ਔਰ 7 ਸੀਟਾਂ ਕਾਂਗਰਸ ਨੇ ਜਿੱਤ ਲਈਆਂ ਔਰ 3 ਸੀਟਾਂ ਜਿਹੜੀਆਂ 26% ਦੇ ਨਾਲ Aam Aadmi Party ਨੇ ਜਿੱਤੀਆਂ ਨੇ। ਕੋਈ ਬਹੁਤਾ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ, ਪਰ ਪਰਸੈਂਟੇਜ ਦੀ ਜੇਕਰ ਗੱਲ ਕਰੀਏ ਉਹ ਬਿਲਕੁਲ ਉਹ ਬਰਾਬਰ ਨੇ, ਜਦ ਕਿ ਪਰਸੈਂਟੇਜ ਕਾਂਗਰਸ ਦੀ ਜਿਹੜੀ ਆ ਉਹ ਵਧਣੀ ਚਾਹੀਦੀ ਸੀ। ਜਿਹੜੀ ਟੁੱਟ ਕੇ ਆਈ ਵੋਟ ਪਰਸੈਂਟੇਜ ਉਹਨਾਂ ਨਾਲੋਂ ਉਹ ਕਾਂਗਰਸ ਵਾਲੇ ਪਾਸੇ ਜੁੜਨੀ ਚਾਹੀਦੀ ਸੀ, ਪਰ ਉਹ ਜੁੜੀ ਨਹੀਂ। ਉੱਥੇ ਜੇ ਗੱਲ ਕਰੀਏ ਮਾਲਵਾ ਨਾ, ਜਿਹੜਾ ਮਾਲਵਾ ਵੱਡੀ ਭੂਮਿਕਾ ਨਿਭਾਉਂਦਾ ਸਰਕਾਰ ਬਣਾਉਣ ਦੇ ਵਿੱਚ, ਔਰ Aam Aadmi Party ਦੀ ਸਰਕਾਰ ਵੀ ਜਿਹੜੀ ਉਹ ਮਾਲਵੇ ਤੋਂ ਹੀ ਜਿਹੜੀ ਉਹ ਬਣੀ ਹੈ। ਪਰ ਹਾਲੇ ਵੀ ਮਾਲਵੇ ਦੇ ਵਿੱਚ ਕਾਂਗਰਸ ਦੀ ਜਿਹੜੀ ਹਾਲਤ ਬਹੁਤ ਪਤਲੀ ਹੈ ਲਖਵਿੰਦਰ ਜੀ। ਜੇ ਮੈਂ ਗੱਲ ਕਰਾਂ ਮਾਲਵੇ ਦੇ ਵਿੱਚ ਆਮ ਆਦਮੀ ਕਾਂਗਰਸ ਦੀ ਹਾਲਤ ਹਾਲੇ ਵੀ ਬਹੁਤ ਪਤਲੀ ਹੈ। 22 ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਸੀਗੀ ਮਾਲਵੇ ਨੇ Aam Aadmi Party ਦੀ ਜਿਹੜੀ ਉਹ ਜਿਤਾਉਣ ਦੇ ਵਿੱਚ, ਸਰਕਾਰ ਬਣਾਉਣ ਦੇ ਵਿੱਚ। ਜੇ ਮਾਲਵੇ ਦੀ ਮੈਂ ਗੱਲ ਕਰ ਲਾਂ, ਕਾਂਗਰਸ ਦੀ ਹਾਲਤ ਜਿੱਥੇ ਪਤਲੀ ਹੈ, ਸੁਧਾਰ ਹੀ ਨਹੀਂ ਸਕੀ ਮਾਲਵੇ ਦੇ ਵਿੱਚ ਕਾਂਗਰਸ ਆਪਣੇ ਆਪ ਨੂੰ, ਤਾਂ ਜੇ ਗੱਲ ਕਰਾਂ ਫਾਜ਼ਿਲਕਾ ਦੇ ਵਿੱਚ ਇਹਨਾਂ ਨੂੰ ਸਿਰਫ 2 ਹੀ ਸੀਟਾਂ ਆਈਆਂ, ਫਿਰੋਜ਼ਪੁਰ ਦੇ ਵਿੱਚ ਕੋਈ ਨਹੀਂ, ਮੁਕਤਸਰ ਦੇ ਵਿੱਚ ਕੋਈ ਨਹੀਂ, ਬਠਿੰਡੇ ਦੇ ਵਿੱਚ ਕੋਈ ਨਹੀਂ, ਮਾਨਸੇ ਦੇ ਵਿੱਚ ਕੋਈ ਨਹੀਂ, ਬਰਨਾਲੇ ਦੇ ਵਿੱਚ ਕੋਈ ਨਹੀਂ, ਮਲੇਰਕੋਟਲੇ ਦੇ ਵਿੱਚ ਜਿਹੜੀਆਂ ਸੀਟਾਂ ਆਈਆਂ ਨੇ ਉਹ ਆਈਆਂ ਨੇ ਮੋਦੀ ਵਰਸਸ ਮੁਸਲਮਾਨ ਦੇ ਕਰਕੇ। ਸੰਗਰੂਰ ਦੇ ਵਿੱਚ ਸੀਟ ਕੋਈ ਨਹੀਂ, ਮੋਹਾਲੀ ਦੇ ਵਿੱਚ ਜਿਹੜੀਆਂ ਉਹ ਸਿਰਫ ਇਹਨਾਂ ਨੂੰ 2 ਸੀਟਾਂ ਆਈਆਂ, ਪਟਿਆਲੇ ਦੇ ਵਿੱਚ ਸਿਰਫ ਇਹਨਾਂ ਨੂੰ ਜਿਹੜੀਆਂ ਉਹ 2 ਸੀਟਾਂ ਆਈਆਂ ਨੇ ਤੇ ਲੁਧਿਆਣੇ ਦੇ ਵਿੱਚ ਜਿਹੜੀਆਂ ਸੀਟਾਂ ਉਹ 4 ਆਈਆਂ ਨੇ। ਮਤਲਬ ਮਾਲਵੇ ਦੇ ਵਿੱਚ ਹਾਲਤ ਕਾਂਗਰਸ ਦੀ ਹਾਲੇ ਵੀ ਬਹੁਤ ਪਤਲੀ ਹੈ ਲਖਵਿੰਦਰ ਜੀ, ਜਿਹਦੇ ਕਰਕੇ pargat singh ਹੁਣੀ ਜਿਹੜੀ ਆ ਇਹ ਗੱਲਾਂ ਕਰ ਰਹੇ ਹੈਗੇ ਆ ਔਰ ਸਹੀ ਗੱਲਾਂ ਉਹ ਕਰ ਰਹੇ ਹੈਗੇ ਆ। ਔਰ
ਪਰ ਕਾਂਗਰਸ ਦੇ ਕਈ ਲੀਡਰ ਕਹਿੰਦੇ ਨੇ ਸਾਡੀ ਚਾਣਕਿਆ ਨੀਤੀ ਕਰਕੇ ਅਸੀਂ ਜਿੱਤੇ ਹਾਂ।
ਨਹੀਂ, ਉਹਦੇ ਤੇ ਵੀ ਮੈਂ ਆਉਣਾ ਔਰ ਮੈਂ ਗੱਲ ਕਰਨਾ, ਵਿਧਾਨ ਸਭਾ ਜਿਹੜੀਆਂ ਸੀਟਾਂ ਨੇ ਉਹ ਕਾਂਗਰਸ ਇਹਨਾਂ ਲੋਕ ਸਭਾ ਚੋਣਾਂ ਦੇ ਅੰਦਰ 38 ਜਿੱਤੀ ਹੈ ਤੇ 32 Aam Aadmi Party ਜਿੱਤੀ ਹੈ। ਪਰ ਦੂਜੇ ਪਾਸੇ ਦੂਜੇ ਨੰਬਰ ਤੇ ਜਿਹੜੀਆਂ ਵਿਧਾਨ ਸਭਾ ਸੀਟਾਂ ਤੇ ਕਾਂਗਰਸ ਰਹੀ ਉਹ 40 ਤੇ, ਔਰ 54 ਤੇ ਅੱਜ ਵੀ ਦੂਜੇ ਨੰਬਰ ਤੇ ਜਿਹੜੀ ਉਹ Aam Aadmi Party ਹੀ ਰਹੀ ਹੈ, ਹਨਾ। ਤਾਂ ਦੂਜੇ ਪਾਸੇ ਜੇ ਗੱਲ ਕਰੀਏ, ਮੈਂ ਤੁਹਾਡੇ ਵਾਲੀ ਚਾਣਕਿਆ ਨੀਤੀ ਦੀ ਗੱਲ ਕਰਨਾ। ਹੁਣ ਕਾਂਗਰਸ ਦੇ ਬਹੁਤੇ ਲੀਡਰ ਕਹੀ ਜਾਂਦੇ ਆ ਜੀ ਸਾਡੀ ਲੀਡਰਸ਼ਿਪ ਦੇ ਕਰਕੇ ਸੀਟਾਂ ਆ ਗਈਆਂ, ਇੱਕ ਕਹਿੰਦਾ ਜੀ ਮੇਰੀ ਚਾਣਕਿਆ ਨੀਤੀ ਦੇ ਕਰਕੇ ਸੀਟਾਂ ਆ ਗਈਆਂ। ਉਹਨੂੰ ਚਾਣਕਿਆ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੈਨੂੰ ਵੀ ਚੈਲੰਜ ਹੈ, ਔਰ ਜਿਹੜਾ ਵੀ ਬੰਦਾ ਕਹਿੰਦਾ ਕਿ ਸਾਡੇ ਕਰਕੇ ਸੀਟਾਂ ਆਈਆਂ, ਉਹਨਾਂ ਨੂੰ ਚੈਲੰਜ ਹੈ ਸਾਡੇ ਨਾਲ ਇੰਟਰਵਿਊ ਕਰਨ ਤੇ ਸਮਝਾਉਣ ਸਾਨੂੰ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਚਾਣਕਿਆ ਨੀਤੀ ਦੇ ਕਰਕੇ ਸੀਟਾਂ ਆਈਆਂ। ਨਹੀਂ ਤਾਂ ਫਿਰ ਅਸੀਂ ਤੁਹਾਨੂੰ ਸਮਝਾਵਾਂਗੇ ਕਿ ਭਾਈ ਤੁਹਾਡੀ ਚਾਣਕਿਆ ਨੀਤੀ ਦੇ ਕਰਕੇ ਨਹੀਂ, ਤੁਹਾਡੀ ਚਾਣਕਿਆ ਕਰਕੇ ਤਾਂ ਸੀਟਾਂ ਕਾਂਗਰਸ ਵਾਲੇ ਹੋਰ ਹਾਰ ਗਈ ਹੈ, ਹੈਂ, ਉਹ ਸਮਝਾਵਾਂਗੇ। ਔਰ ਦੂਜੇ ਪਾਸੇ ਜਿਹੜੇ ਇਹ ਗੱਲਾਂ ਕਰਦੇ ਆ ਕਿ ਸਾਡੇ ਕਰਕੇ ਸੀਟਾਂ ਜਿੱਤੀਆਂ, ਸਾਡੀ ਚਾਣਕਿਆ ਨੀਤੀ ਦੇ ਕਰਕੇ ਸੀਟਾਂ ਜਿੱਤੀਆਂ, ਉਹ ਮੈਨੂੰ ਆਪਦੇ ਵਿਰੋਧੀ ਧਿਰ ਦੇ ਕੈਰੀਅਰ ਦੇ ਵਿੱਚ ਇੱਕ ਕੰਮ ਦੱਸ ਦੇਣ ਕਿ ਅਸੀਂ ਇੱਕ ਮੁੱਦਾ ਜਿਹੜਾ ਚੱਕਿਆ ਸੀ ਤੇ ਉਹ ਅੰਜਾਮ ਤੱਕ ਪਹੁੰਚਾਤਾ, ਤੇ ਅਸੀਂ ਲੜਾਈ ਇੱਕ ਦਿਨ ਵੀ Bhagwant Maan ਦੇ ਖਿਲਾਫ ਠੋਕ ਕੇ ਲੜੀ ਆ, ਇਹ ਚਾਣਕਿਆ ਦੱਸ ਦੇਣ ਸਾਨੂੰ, ਤੇ ਫਿਰ ਅਸੀਂ ਮੰਨ ਜਾਂਗੇ ਭਾਈ ਕਿ ਵਿਰੋਧੀ ਧਿਰ ਬੜੀ ਸਟਰੋਂਗ ਹੋ ਕੇ ਨਿਕਲੀ ਹੈ ਤੇ ਲੋਕਾਂ ਨੂੰ ਵਿਰੋਧੀ ਧਿਰ ਤੇ ਭਰੋਸਾ ਹੋ ਗਿਆ। ਕੰਮ ਤਾਂ ਕੋਈ ਕਦੇ ਚੱਜ ਦਾ ਕੀਤਾ ਨਹੀਂ। ਜੇ ਵਿਰੋਧੀ ਧਿਰ ਦੀ ਭੂਮਿਕਾ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਕੋਈ ਨਿਭਾ ਰਿਹਾ ਤਾਂ ਉਹ ਸੁਖਪਾਲ ਸਿੰਘ ਖਹਿਰਾ, ਬਿਕਰਮ ਸਿੰਘ ਮਜੀਠੀਆ, ਨਵਜੋਤ ਸਿੰਘ ਸਿੱਧੂ ਵੀ ਚੰਗਾ ਬੋਲਦੇ ਰਹੇ ਹੈ, ਔਰ ਹਲੇ ਕੁੰਵਰ ਵਿਜੇ ਪ੍ਰਤਾਪ ਬਹੁਤ ਚੰਗੇ ਮੁੱਦੇ ਚੱਕਦੇ ਰਹੇ ਹੈ, pargat singh ਹੁਣੀ ਵੀ ਚੰਗੇ ਮੁੱਦੇ ਜਿਹੜੇ ਉਹ ਚੱਕਦੇ ਰਹੇ ਹੈ। ਹੋਰ ਤਾਂ ਕੋਈ ਲੀਡਰ ਬੋਲਦਾ ਹੀ ਨਹੀਂ। ਦੱਸੋ ਹੋਰ ਕੋਈ ਲੀਡਰ ਬੋਲਦਾ ਤਾਂ? ਜੇ ਬੋਲਦੇ ਆ ਤਾਂ ਸਿਰਫ ਉਹ ਸਿਰਫ ਆਪਦੀ ਉਹ ਕਰਨ ਨੂੰ ਬੋਲਦੇ ਆ। ਜੇ ਮੈਂ ਗੱਲ ਕਰਾਂ ਹੁਣ ਆ ਬਲਕਾਰ ਸਿੰਘ ਦੀ ਵੀਡੀਓ ਵਾਇਰਲ ਹੋਈ ਸੀ ਲਖਵਿੰਦਰ ਜੀ, ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ, ਐਡਾ ਵੱਡਾ ਮੁੱਦਾ, ਉਹ ਮੰਤਰੀ ਹਲੇ ਵੀ ਜਿਹੜਾ ਉਹ ਕੈਬਨਿਟ ਦੇ ਵਿੱਚ ਹੈ। ਚਰਨਜੀਤ ਸਿੰਘ ਚੰਨੀ ਤੋਂ ਬਿਨਾਂ, ਬਿਕਰਮ ਸਿੰਘ ਮਜੀਠੀਆ ਤੋਂ ਬਿਨਾਂ ਤੇ ਸੁਖਪਾਲ ਸਿੰਘ ਖਹਿਰਾ ਤੋਂ ਬਿਨਾਂ ਉਸ ਮੁੱਦੇ ਤੇ ਕੋਈ ਬੋਲਿਆ ਹੀ ਨਹੀਂ। ਬਾਕੀ ਲੀਡਰ ਜਿਹੜੇ ਉਹ ਚੁੱਪ ਦੀ ਨੀਂਦ ਹੀ ਸੌਂ ਗਏ, ਜਿਹੜੇ ਵਿਰੋਧੀ ਧਿਰ ਕਹਾਉਂਦੀ ਹੈ ਕਾਂਗਰਸ ਆਪਦੇ ਆਪ ਨੂੰ, ਕਿਉਂ ਨਹੀਂ ਬੋਲਦੇ? ਡਰਦੇ ਆ, ਕੋਈ ਨਾ ਕੋਈ ਮਸਲੇ ਆ ਉਹਨਾਂ ਦੇ, ਹੈਨਾ, ਤੇ ਇਸ ਕਰਕੇ ਜਿਹੜੇ ਉਹ ਬੋਲਦੇ ਨਹੀਂ। ਜੇ ਗਾਂਧੀ ਦੀ ਗੱਲ ਕਰ ਲਈਏ, ਕਾਂਗਰਸ ਨੇ ਗਾਂਧੀ ਨੂੰ ਹਰਾਉਣ ਦਾ ਪੂਰਾ ਜ਼ੋਰ ਲਾਇਆ, ਪਰ ਗਾਂਧੀ ਜਿੱਤਿਆ, ਉਹ ਆਪਦੇ ਦਮ ਤੇ ਜਿੱਤਿਆ, ਆਪਦੀ ਫੇਸ ਵੈਲਿਊ ਦੇ ਕਰਕੇ ਜਿੱਤਿਆ ਹੈ। ਕਾਂਗਰਸ ਦੇ ਬਹੁਤੇ ਲੀਡਰਾਂ ਨੇ ਹਰਾਉਣ ਦੀ ਕੋਸ਼ਿਸ਼ ਜਿਹੜੀ ਉਹਨਾਂ ਨੂੰ ਕੀਤੀ, ਆਪਾਂ ਦੇਖਿਆ ਹੀ ਹੈ। ਤਾਂ ਇਹੋ ਜਿਹੀਆਂ ਕੁਝ ਸੀਟਾਂ ਹੈਗੀਆਂ ਜਿੱਥੇ ਕਾਂਗਰਸ ਦੇ ਜਿਹੜੇ ਲੋਕ ਨੇ ਉਹ ਆਪਦੇ ਫੇਸ ਤੇ ਜਿੱਤੇ ਨੇ। ਚਰਨਜੀਤ ਸਿੰਘ ਚੰਨੀ ਆਪਣੇ ਫੇਸ ਤੇ ਜਿਹੜਾ ਉਹ ਜਿੱਤਿਆ ਹੈਗਾ, ਠੀਕ ਹੈ, ਕਾਂਗਰਸ ਦੀ ਵੀ ਸਪੋਰਟ ਹੈਗੀ ਹੈ, ਪਰ ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਆਪਣੀ ਪਿੱਠ ਥਪਥਪਾਈ ਜਾ ਰਹੀ ਹੈ। ਹੁਣ pargat singh ਬਿਲਕੁਲ ਠੀਕ ਕਹਿੰਦੇ ਹੈਗੇ ਆ, ਜੇਕਰ ਸੀਟਾਂ ਦੀ ਵੰਡ ਹੋਰ ਚੰਗੇ ਤਰੀਕੇ ਦੇ ਨਾਲ ਹੋ ਜਾਂਦੀ, ਇੱਕ ਕਾਰਨ ਇਹ ਵੀ ਹੈਗਾ, ਇੱਕ ਕਾਰਨ ਜਿਵੇਂ ਪ੍ਰਗਟ ਕਹਿ ਰਹੇ ਆ ਨਾ ਕਿ ਸਾਨੂੰ ਪੜਚੋਲ ਕਰਨੀ ਚਾਹੀਦੀ ਹੈ ਕਿ ਸੀਟਾਂ ਕਿਉਂ ਘੱਟ ਆਈਆਂ, ਉਹਦੇ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਜੇਕਰ ਕਾਂਗਰਸ ਸੀਟਾਂ ਦੀ ਵੰਡ ਹੋਰ ਚੰਗੇ ਤਰੀਕੇ ਦੇ ਨਾਲ ਕਰ ਲੈਂਦੀ ਤਾਂ ਸੀਟਾਂ ਇਹ 7 ਤੋਂ ਵੱਧ ਕੇ 10 ਤੱਕ ਵੀ ਜਾ ਸਕਦੀਆਂ ਸੀ। ਔਰ ਇੱਕ ਕਾਰਨ ਇਹ ਵੀ ਹੈਗਾ ਲਖਵਿੰਦਰ ਜੀ ਕਿ ਜਿਹੜਾ ਸ਼ਹਿਰੀ ਵੋਟਰ ਹੈ, ਸ਼ਹਿਰੀ ਵੋਟਰ ਇਸ ਕਰਕੇ ਜਿਹੜਾ ਜੁੜ ਗਿਆ ਬੀਜੇਪੀ ਦੇ ਨਾਲ, ਬੀਜੇਪੀ ਦੇ ਨਾਲ ਸ਼ਹਿਰੀ ਵੋਟਰ ਇਸ ਕਰਕੇ ਜੁੜ ਗਿਆ, ਇੱਕ ਤਾਂ ਰਾਮ ਮੰਦਿਰ ਦੇ ਕਰਕੇ, ਦੂਜਾ ਕਾਂਗਰਸ ਦੇ ਵਿੱਚ ਹਿੰਦੂ ਲੀਡਰਸ਼ਿਪ ਦਾ ਉਭਾਰ ਨਾ ਹੋਣਾ, ਇਸ ਚੀਜ਼ ਦੇ ਕਰਕੇ ਹਿੰਦੂ ਵੋਟਰ ਜਿਹੜਾ ਇੱਕ ਪਾਸੇ ਇਕੱਠਾ ਹੋ ਗਿਆ, ਬੀਜੇਪੀ ਵਾਲੇ ਇਕੱਠਾ ਹੋ ਗਿਆ। ਪਿੰਡਾਂ ਦੀ ਜੇਕਰ ਗੱਲ ਕਰੀਏ, ਪਿੰਡਾਂ ਦਾ ਜਿਹੜਾ ਵੋਟਰ ਸੀਗਾ ਉਹ ਬੀਜੇਪੀ ਨੂੰ ਲਾਈਕ ਨਹੀਂ ਸੀ ਕਰ ਰਿਹਾ। Aam Aadmi Party ਤੋਂ ਲੋਕ ਜਿਹੜੇ ਅੱਕੇ ਹੋਏ ਸੀ, ਹੋਰ ਕੋਈ ਆਪਸ਼ਨ ਹੈ ਨਹੀਂ ਸੀ, ਇਸ ਕਰਕੇ ਕਾਂਗਰਸ ਨੂੰ ਵੋਟਾਂ ਪਾਤੀਆਂ, ਨਾ ਕਿ ਲੀਡਰਸ਼ਿਪ ਦੇ ਕਰਕੇ ਪਾਤੀਆਂ। ਇਸ ਕਰਕੇ ਉਹਨਾਂ ਨੇ ਜਿਹੜੀਆਂ ਵੋਟਾਂ ਪਾ ਦਿੱਤੀਆਂ, ਜਿਹਦੇ ਕਰਕੇ ਇਹਨਾਂ ਦੀ ਸੀਟਾਂ ਦੀ ਗਿਣਤੀ ਜਿਹੜੀ ਥੋੜ੍ਹੀ ਜਿਹੀ ਵੱਧ ਗਈ। ਹੁਣ ਇਸ ਤਰੀਕੇ ਨੂੰ ਠੀਕ ਆ, ਜੇ ਪੋਜ਼ੀਟਿਵ ਤਰੀਕੇ ਨਾਲ ਲੈ ਕੇ ਔਰ ਹੋਰ ਚੰਗੇ ਤਰੀਕੇ ਦੇ ਨਾਲ ਇਹ ਸਾਰੇ ਅੰਕੜਿਆਂ ਨੂੰ ਘੋਖ ਪੜਤਾਲ ਕਰਕੇ ਹੋਰ ਜ਼ੋਰ ਲਾ ਕੇ ਲੜਨ, ਤਾਂ ਕੁਛ ਨਾ ਕੁਛ ਕਾਂਗਰਸ ਲੈ ਕੇ ਡਿੱਗ ਸਕਦੀ ਹੈ। ਪਰ ਜੇ ਕਾਂਗਰਸ ਕਹੇ ਲਓ ਜੀ ਠੀਕ ਹੈ, ਆਹ 7 ਸੀਟਾਂ ਜਿੱਤ ਲਈਆਂ, ਸਾਡੀ ਤਾਂ ਸਰਕਾਰ ਪੱਕੀ ਹੈ, ਇਹ ਗੱਲਾਂ ਨਹੀਂ, ਇਹ ਗੱਲਾਂ ਚੱਲਣੀਆਂ ਨਹੀਂ, ਥੁੱਕ ਨਾ ਪਕੌੜੇ ਆ ਇਹ। ਔਰ ਇਹ ਲੋਕ ਸਭ ਸਮਝਦੇ ਆ, ਔਰ ਆਪਣੇ ਆਪ ਮੂੰਹੋਂ ਜਿਹੜਾ ਮੀਆਂ ਮਿੱਠੂ ਬਣੀ ਜਾਣਾ, ਉਹ ਗੱਲਾਂ ਹੋਰ ਨੇ। ਹੁਣ ਜੇ ਮੈਂ ਇਸੇ ਹੀ ਅੰਕੜਿਆਂ 'ਤੇ ਆ ਜਾਵਾਂ, ਜੇ ਕਾਂਗਰਸ ਸੋਚੇ ਕਿ ਸਾਡੀਆਂ ਸੀਟਾਂ ਜਿਹੜੀਆਂ ਉਹ ਇਸ ਵਾਰ ਵੱਧ ਆ ਗਈਆਂ ਤੇ 27 ਦੇ ਵਿੱਚ ਸਾਡੀ ਸਰਕਾਰ ਬਣੂ, ਇਹ ਭੁਲੇਖਾ। 19 ਦੇ ਵਿੱਚ ਕਿਹਦੀਆਂ ਸੀਟਾਂ ਵੱਧ ਆਈਆਂ ਸੀ? ਕਾਂਗਰਸ ਦੀਆਂ ਸੀਟਾਂ ਵੱਧ ਆਈਆਂ ਸੀ ਨਾ, ਤਾਂ ਫਿਰ 22 ਦੇ ਵਿੱਚ ਸਰਕਾਰ ਕਿਉਂ ਨਹੀਂ ਬਣੀ? Aam Aadmi Party ਨੂੰ 19 ਦੇ ਵਿੱਚ ਕਿੰਨੀਆਂ ਸੀਟਾਂ ਆਈਆਂ ਸੀ? ਇੱਕ ਸੀਟ ਆਈ ਸੀ ਨਾ, ਤਾਂ ਫਿਰ Aam Aadmi Party ਦੀ 22 ਦੇ ਵਿੱਚ ਸਰਕਾਰ ਜਿਹੜੀ ਕਿਹੜੇ ਤਰੀਕੇ ਨਾਲ ਬਣ ਗਈ? ਔਰ ਪੰਜਾਬ ਦੇ ਵਿੱਚ ਬੜੇ ਵੱਡੇ ਤਰੀਕੇ ਦੇ ਨਾਲ ਉਭਾਰ ਹੋ ਰਿਹਾ ਹੈ ਆਜ਼ਾਦ ਉਮੀਦਵਾਰਾਂ ਦਾ, ਔਰ ਦੂਜੇ ਪਾਸੇ ਬੀਜੇਪੀ ਦਾ ਵੀ ਬਹੁਤ ਵੱਡੇ ਪੱਧਰ 'ਤੇ ਉਭਾਰ ਹੋਇਆ। ਔਰ ਜੇਕਰ ਮੈਂ ਗੱਲ ਕਰਾਂ ਕਿ ਹੁਣ ਜਦੋਂ ਇਲੈਕਸ਼ਨ ਦੇ ਦੌਰਾਨ ਅਸੀਂ ਕਵਰੇਜ ਕਰਨ ਥਾਈਂ ਵੱਖ ਵੱਖ ਥਾਈਂ ਜਾਂਦੇ ਸੀ ਪੰਜਾਬ ਦੇ ਵਿੱਚ, ਤਾਂ ਇੱਕ ਗੱਲ ਜਿਹੜੀ ਸਮਝ ਲੱਗੀ ਹੈ ਕਿ ਅਕਾਲੀ ਦਲ ਦੇ ਕਮਜ਼ੋਰ ਹੋਣ ਤੋਂ ਬਾਅਦ Aam Aadmi Party ਤੋਂ ਜਿੱਥੇ ਲੋਕ ਅੱਕੇ ਹੋਏ ਸੀਗੇ, ਉੱਥੇ ਹੀ ਮੁੜਨਾ ਉਹ ਅਕਾਲੀ ਦਲ ਅਤੇ Aam Aadmi Party, ਮਾਫ ਕਰਨਾ, ਕਾਂਗਰਸ ਕੋਲੇ ਵੀ ਨਹੀਂ ਚਾਹੁੰਦੇ ਸੀ। ਜਿੱਥੇ ਵੀ ਅਸੀਂ ਗਏ ਹਾਂ, ਪੰਜਾਬ ਦੇ ਜਿਸ ਕਿਸੇ ਵੀ ਹਿੱਸੇ ਦੇ ਵਿੱਚ ਕਵਰੇਜ ਲਈ ਗਏ ਹਾਂ, ਉੱਥੇ ਇਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ Aam Aadmi Party ਤੋਂ ਲੋਕ ਅੱਕੇ ਹੋਏ ਸੀਗੇ ਔਰ ਮੁੜਨਾ ਉਹ ਅਕਾਲੀ ਦਲ ਅਤੇ ਕਾਂਗਰਸ ਕੋਲੇ ਵੀ ਨਹੀਂ ਚਾਹੁੰਦੇ ਸੀ। ਔਰ ਅਕਾਲੀ ਦਲ ਦੇ ਕਮਜ਼ੋਰ ਹੋਣ ਤੋਂ ਬਾਅਦ ਇੱਕ ਖੇਤਰੀ ਪਾਰਟੀ ਦੀ ਸਪੇਸ ਹਾਲੇ ਵੀ ਬਾਕੀ ਹੈ, ਔਰ ਜੇਕਰ ਉਸ ਚੀਜ਼ ਨੂੰ ਅੰਮ੍ਰਿਤਪਾਲ ਹੋਣੀ ਭਰ ਦਿੰਦੇ ਆ ਤਾਂ 27 ਜਿਹੜੀ ਹੈ ਉਹ ਕਾਂਗਰਸ ਦੇ ਲਈ ਹੋਰ ਵੀ ਦੂਰ ਜਿਹੜੀ ਆ ਉਹ ਹੋ ਜਾਣੀ ਹੈ। ਔਰ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਉਭਾਰ ਬੜੇ ਵੱਡੇ ਪੱਧਰ 'ਤੇ ਲਖਵਿੰਦਰ ਜੀ ਹੋਇਆ, ਔਰ ਉਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਉਹ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਕਾਂਗਰਸ ਦੇ ਵਿੱਚ ਹਿੰਦੂ ਲੀਡਰਸ਼ਿਪ ਦਾ ਉਭਾਰ ਨਾ ਹੋਣਾ ਇੱਕ ਇਹ ਕਾਰਨ ਮੰਨਿਆ ਜਾ ਰਿਹਾ। ਸ਼ਹਿਰਾਂ ਦੇ ਵਿੱਚੋਂ ਕਾਂਗਰਸ ਇੱਕ ਤਰੀਕੇ ਨਾਲ ਖਤਮ ਜਿਹੜੀ ਆ ਹੋ ਰਹੀ ਹੈ, ਤੇ ਔਰ ਪਿੰਡਾਂ ਦੇ ਵਿੱਚ ਜਿਹੜੀ ਹੈ ਉਹ ਲੀਡਰਸ਼ਿਪ ਆਪਣੀ ਭਰੋਸੇਯੋਗਤਾ ਗਵਾ ਚੁੱਕੀ ਹੈ। ਮੈਂ ਫੇਰ ਚੈਲੰਜ ਕਰਦਾ ਕਾਂਗਰਸ ਦੀ ਲੀਡਰਸ਼ਿਪ ਨੂੰ, ਚਾਣਕਿਆਂ ਨੂੰ ਵੀ, ਔਰ ਹੋਰ ਲੀਡਰਸ਼ਿਪ ਜਿਹੜੀ ਕਹਿੰਦੀ ਹੈ ਕਿ ਸਾਡੇ ਕਰਕੇ ਸੀਟਾਂ ਜਿੱਤੀਆਂ, ਸਾਡੇ ਨਾਲ ਇੰਟਰਵਿਊ ਕਰ ਲੈਣ ਤੇ ਦੱਸ ਦੇਣ ਕਿ ਕਿਵੇਂ ਤੁਸੀਂ ਇਹ ਸੀਟਾਂ ਜਿੱਤੀਆਂ, ਤੁਹਾਡੇ ਕਰਕੇ ਕਿਵੇਂ ਜਿੱਤੀਆਂ, ਨਹੀਂ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਤੁਹਾਡੇ ਕਰਕੇ ਹਾਰੀਆਂ ਕਿਵੇਂ ਆ, ਤੁਹਾਡੇ ਕਰਕੇ ਅੱਜ ਵੀ ਹਾਲਤ ਪਤਲੀ ਕਿਵੇਂ ਹੈ, ਸਾਰੀ ਗੱਲ ਅਸੀਂ ਸਮਝਾ ਦਿਆਂਗੇ, ਚੈਲੰਜ ਕਰਦੇ ਹਾਂ।
ਔਰ ਦੂਜੇ ਪਾਸੇ ਸਾਰੀ ਗੱਲਬਾਤ ਇਸ ਘੋਖਣ ਤੋਂ ਬਾਅਦ ਕਾਂਗਰਸ ਨੂੰ ਇਹ ਸਲਾਹ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਮੁੱਦੇ ਜਿਹੜੇ ਆ ਉਹ ਚੁੱਕੋ, ਡਰੋ ਨਾ, ਤੇ ਜਿੰਨਾ ਟਾਈਮ ਤੁਸੀਂ ਇਹ ਮੁੱਦੇ ਜਿਹੜੇ ਉਹ ਨਹੀਂ ਚੁੱਕਦੇ, ਓਨਾ ਟਾਈਮ ਤੁਸੀਂ ਲੋਕਾਂ ਦੇ ਵਿੱਚ ਆਪਣੀ ਸਾਖ ਜਿਹੜੀ ਆ ਉਹ ਬਣਾ ਨਹੀਂ ਸਕਦੇ। ਫਿਲਹਾਲ ਅੱਜ ਲੋਕਾਂ ਨੇ ਪੰਜ ਕੋਣੀ ਮੁਕਾਬਲਾ ਹੋਣ ਦੇ ਕਰਕੇ ਕਾਂਗਰਸ ਨੂੰ ਵੋਟਾਂ ਪਾਤੀਆਂ, ਨਹੀਂ ਕਾਂਗਰਸ ਨੂੰ ਵੋਟਾਂ ਪੈਣ ਦੇ ਚਾਂਸਸ ਨਹੀਂ। ਠੀਕ ਹੈ, ਮੈਂ ਫਿਰ ਕਹਿ ਰਿਹਾ ਕਿ ਇਹ ਮੈਂ ਨਹੀਂ ਕਹਿੰਦਾ ਕਿ ਕਾਂਗਰਸ ਜਿਹੜੀ ਆ ਉਹ ਇਕੱਲੀ ਕਮਜ਼ੋਰ ਹੈ, ਅਕਾਲੀ ਦਲ ਵੀ ਕਮਜ਼ੋਰ ਹੈ, Aam Aadmi Party ਵੀ ਕਮਜ਼ੋਰ ਹੈ। ਇਹੀ ਕਾਰਨ ਹੈ ਕਿ ਬਹੁਤੀਆਂ ਸੀਟਾਂ ਦੇ ਉੱਪਰ Aam Aadmi Party, ਮਾਫ ਕਰਨਾ, ਕਿ ਬਹੁਤੀਆਂ ਸੀਟਾਂ ਦੇ ਉੱਪਰ ਜਿਹੜੇ ਆਜ਼ਾਦ ਉਮੀਦਵਾਰ ਵੀ ਜਿੱਤੇ ਆ। ਇਸੇ ਕਰਕੇ Aam Aadmi Party ਦਾ ਕਮਜ਼ੋਰ ਹੋਣਾ, ਅਕਾਲੀ ਦਲ ਦਾ ਕਮਜ਼ੋਰ ਹੋਣਾ, ਕਾਂਗਰਸ ਦਾ ਕਮਜ਼ੋਰ ਹੋਣਾ ਇਹ ਸਿੱਧ ਕਰਦਾ ਹੈ ਕਿ ਅੰਮ੍ਰਿਤਪਾਲ ਹੋਣਾਂ ਨੂੰ ਜਿਤਾਇਆ ਗਿਆ, ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਹੋਣਾਂ ਨੂੰ ਜਿਤਾਇਆ ਗਿਆ। ਇਹ ਸਿੱਧ ਕਰਦਾ ਕਿ ਲੋਕ ਹਾਲੇ ਵੀ ਖੇਤਰੀ ਪਾਰਟੀ ਦੀ ਭਾਲ ਦੇ ਵਿੱਚ ਹੈਗੇ ਆ ਔਰ ਬਹੁਤ ਹੋਰ ਥਾਵਾਂ ਦੇ ਉੱਪਰ ਵੀ ਜਿਹੜੇ ਆਜ਼ਾਦ ਉਮੀਦਵਾਰਾਂ ਨੂੰ ਕਾਫੀ ਵੋਟਾਂ ਪਈਆਂ ਨੇ। ਜਿੱਥੇ ਜਿੱਥੇ ਲੋਕਾਂ ਨੂੰ ਆਪਸ਼ਨ ਮਿਲ ਗਿਆ, ਉੱਥੇ ਉੱਥੇ ਲੋਕਾਂ ਨੇ ਅੰਮ੍ਰਿਤਪਾਲ ਦੇ ਨਾਮ ਤੇ ਵੋਟ ਪਾਤੀ, ਸਰਬਜੀਤ ਖਾਲਸਾ ਦੇ ਨਾਮ ਤੇ ਵੋਟ ਪਾਤੀ, ਬਹੁਤ ਸਾਰੇ ਹੋਰ ਆਜ਼ਾਦ ਉਮੀਦਵਾਰਾਂ ਨੂੰ ਵੋਟ ਪਾਤੀ। ਜਿੱਥੇ ਜਿੱਥੇ ਅਲਟਰਨੇਟਿਵ ਨਹੀਂ ਮਿਲਿਆ, ਉੱਥੇ ਲੋਕਾਂ ਨੇ ਕਾਂਗਰਸ ਨੂੰ ਵੋਟ ਪਾਤੀ। ਅਦਰਵਾਈਜ਼ ਕਾਂਗਰਸ ਨੂੰ ਵੋਟ, ਜੇ ਕੋਈ ਹੋਰ ਅਲਟਰਨੇਟਿਵ ਉਹਨਾਂ ਸੀਟਾਂ ਤੇ ਵੀ ਹੁੰਦਾ ਤਾਂ ਕਾਂਗਰਸ ਨੂੰ ਉਹ ਵੀ ਸੀਟਾਂ ਜਿਹੜੀਆਂ ਆਉਣੀਆਂ ਨਹੀਂ ਸੀ। ਤੇ ਮੈਂ ਫਿਰ ਉਹੀ ਗੱਲ ਕਰ ਰਿਹਾ ਕਿ ਇਹ ਜਿਹੜੀਆਂ ਇਹ ਸੀਟਾਂ ਗਈਆਂ ਨੇ ਆਜ਼ਾਦ ਉਮੀਦਵਾਰਾਂ ਦੀਆਂ, ਇਹ ਜਿੱਤੀਆਂ ਹੋਈਆਂ ਕਿਹਦੀਆਂ ਸੀਟਾਂ ਸੀ? ਖਡੂਰ ਸਾਹਿਬ ਸੀਟ ਕਿਹਨੇ ਜਿੱਤੀ ਹੋਈ ਸੀ? ਕਾਂਗਰਸ ਨੇ ਜਿੱਤੀ ਹੋਈ ਸੀ ਨਾ। ਤਾਂ ਫਰੀਦਕੋਟ ਸੀਟ ਕਿਹਨੇ ਜਿੱਤੀ ਹੋਈ ਸੀ? ਕਾਂਗਰਸ ਨੇ ਜਿੱਤੀ ਹੋਈ ਸੀ। ਔਰ ਕਾਂਗਰਸ ਦਾ ਉੱਥੋਂ ਦੇ ਲੋਕਾਂ ਦੇ ਉੱਪਰੋਂ ਜਿਹੜਾ ਲੋਕਾਂ ਦਾ ਭਰੋਸਾ ਉੱਠਿਆ, ਇਸੇ ਕਰਕੇ ਲੋਕਾਂ ਨੇ ਤੀਜੀ ਚੌਥੀ ਧਿਰ ਨੂੰ ਜਿਹੜਾ ਉਹ ਚੁਣਿਆ ਹੈਗਾ, ਇਸੇ ਕਰਕੇ ਚੁਣਿਆ। ਔਰ ਇਹ ਗੱਲ ਦਾ ਸਬੂਤ ਹੈ, ਇਹ ਚੀਜ਼ ਸਬੂਤ ਹੈ ਕਿ ਲੋਕ ਹਾਲੇ ਵੀ ਆਪਸ਼ਨ ਭਾਲਦੇ ਆ। ਜੇਕਰ ਕਾਂਗਰਸ ਪ੍ਰੋ ਪੰਜਾਬ ਹੋ ਕੇ ਨਿਕਲੂਗੀ, ਪੰਜਾਬ ਕਾਂਗਰਸ ਦੇ ਲੀਡਰ ਪ੍ਰੋ ਪੰਜਾਬ ਹੋ ਕੇ ਨਿਕਲਣਗੇ, ਤਾਂ ਪੰਜਾਬ ਦੇ ਲੋਕ ਕਾਂਗਰਸ ਨਾਲ ਖੜਨਗੇ, ਅਦਰਵਾਈਜ਼ ਨਹੀਂ ਖੜਨਗੇ।
ਧੰਨਵਾਦ ਸਿੱਧੂ ਸਾਹਿਬ। ਸੋ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਕੁਝ ਅਹਿਮ ਕਾਰਨ ਦੱਸੇ ਗਏ ਨੇ ਵੀ ਪੰਜਾਬ ਕਾਂਗਰਸ ਨਿਘਾਰ ਵੱਲ ਗਈ ਹੈ। ਸੋ ਜਿਹੜੀ ਗੱਲ ਦਾ ਖੁਲਾਸਾ ਤਕਰੀਬਨ ਤਕਰੀਬਨ pargat singh ਕਰਦੇ ਆ ਨਜ਼ਰ ਆਏ ਨੇ, ਤੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਮੀਖਿਆ ਕਰਨ ਦੀ ਲੋੜ ਹੈ, ਸੀਟਾਂ ਹੋਰ ਵੀ ਜਿੱਤੀਆਂ ਜਾ ਸਕਦੀਆਂ। ਇਹੀ ਕਾਰਨ ਨੇ ਵੀ ਉਹ ਨਾ ਖੁਸ਼ ਨੇ, ਪਰ ਉੱਥੇ ਹੀ ਪੰਜਾਬ ਕਾਂਗਰਸ ਆਪਣੀ ਪਿੱਠ ਥਾਪੜਦੀ ਹੋਈ ਨਜ਼ਰ ਆ ਰਹੀ ਹੈ, ਜਿਨ੍ਹਾਂ ਨੂੰ ਕਿ ਅਜੇ ਵੀ ਪੰਜਾਬ ਦੇ ਵਿੱਚ ਸੀਟਾਂ ਦੇ ਉੱਪਰ ਲੈ ਕੇ, ਵਿਧਾਨ ਸਭਾ ਹਲਕਿਆਂ ਦੇ ਵਿੱਚ ਲੈ ਕੇ ਸਮੀਖਿਆ ਕਰਨ ਦੀ ਲੋੜ ਹੈ। ਕੀ ਪੰਜਾਬ ਕਾਂਗਰਸ ਸਮੀਖਿਆ ਕਰੇਗੀ? ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।